ਉਹਨੇ ਘਰਵਾਲੀ ਨੂੰ ਕਿਹਾ, ਭੋਜਨ ਬਣਾ, ਪੰਜ ਸੱਤ ਸੰਤ ਆਏ ਨੇ। ਉਹ ਵਿਚਾਰੀ ਭੋਜਨ ਬਣਾਉਣ 'ਚ ਲੱਗ ਗਈ ਤੇ ਸਹਿਣ ਨਾਈ ਨੂੰ ਸੰਤ ਕਹਿਣ ਲੱਗੇ, ਜਿੰਨੇ ਚਿਰ ਤੱਕ ਖਾਣਾ ਤਿਆਰ ਹੁੰਦਾ ਭਜਨ ਕਰ ਲਈਏ, ਸੰਧਿਆ ਦਾ ਵਕਤ, ਠੀਕ ਹੈ ਕਰ ਲਈਏ। ਉਹ ਭੋਜਨ ਤਿਆਰ ਕਰਨ ਲੱਗੀ, ਇਹ ਭਜਨ ਕਰਨ ਲੱਗ ਪਏ। ਐਸੇ ਰਾਮ ਦੀ ਧੁਨ ਦੇ ਵਿੱਚ ਲੀਨ ਹੋ ਗਏ, ਰਾਤ ਲੰਘ ਗਈ। ਕੀਰਤਨ ਸਹਿਜ ਸਹਿਜ, ਹਠ ਨਹੀਂ ਸੀ, ਸਹਿਜ ਸੀ। ਭਜਨ ਦਾ ਐਸਾ ਰਸ ਆਇਆ, ਭੋਜਨ ਭੁੱਲ ਗਏ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਮਿਟ ਗਈ ਭੁੱਖ, ਪਰਮ Anand ਨਾਲ ਭਰ ਗਏ, ਰਸ ਨਾਲ ਭਰ ਗਏ। ਅੱਖਾਂ ਜਦ ਖੁੱਲੀਆਂ ਤਾਂ ਸਵੇਰ ਹੋ ਚੁੱਕੀ ਸੀ, ਰਾਤ ਲੰਘ ਚੁੱਕੀ। ਭੋਜਨ ਬਣਾ ਕੇ ਪਤਨੀ ਵੀ ਬੈਠੀ ਰਹੀ, ਉਹ ਵੀ ਲੀਨ ਹੋ ਗਈ, ਕਿਸੇ ਨੂੰ ਖਾਣਾ ਯਾਦ ਨਹੀਂ। ਹੁਣ ਪਹਿਲੇ ਹੀ ਜੀ ਹੱਥ ਜੋੜ ਕੇ ਗੁਰੂ ਦੇ ਅੱਗੋਂ ਜੀ ਸਾਰੀ ਰਾਤ ਬੈਠਣ ਲੱਗੇ ਆ, ਕੀਰਤਨ ਕਰਨ ਲੱਗੇ ਆ, ਹੱਟ। ਸਵੇਰੇ ਇਹਨਾਂ ਨੇ ਹਸਪਤਾਲ ਬਣਾਇਆ ਹੁੰਦਾ, ਕੋਈ ਇਧਰ ਡਿੱਗਿਆ ਪਿਆ ਹੁੰਦਾ, ਕੋਈ ਉਧਰ ਡਿੱਗਿਆ ਪਿਆ ਹੁੰਦਾ, ਕੋਈ ਇਧਰ ਉਂਘਦਾ ਪਿਆ ਹੁੰਦਾ। ਨਹੀਂ, ਕੀਰਤਨ ਤੇ ਜਨਮਾਂ ਜਨਮਾਂਤਰਾਂ ਦੀ ਥਕਾਵਟ ਲਾਹ ਦਿੰਦਾ। ਇਹ ਤੇ ਥੱਕੇ ਟੁੱਟੇ ਮਰੇ ਹੋਏ ਮਨੁੱਖ ਦਿਖਾਈ ਦਿੰਦੇ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇਹ ਕੀਰਤਨ ਸਹਿਜ ਨਹੀਂ ਹੈ, ਹਠ ਹੈ। ਹਠ ਕਰ ਕਰੇ ਸੋ ਕਹੀ ਨਾ ਲੇਖੇ, ਕਿਸੇ ਲੇਖੇ ਨਹੀਂ ਪੰਕਤੀ। ਹਠ ਨਾ ਪਤੀਜੇ ਨਾ ਬਹੁ ਭੇਖੇ, ਹਠ ਨਾਲ ਪ੍ਰਭੂ ਨਹੀਂ ਪਤੀਜਦਾ। ਮੈਂ Waheguru Waheguru ਆਖਦਿਆਂ ਜੁੜ ਗਿਆ, ਰਾਤ ਲੰਘ ਗਈ ਹੈ, ਸਹਿਜ। ਪਰ ਮੈਂ ਪਹਿਲੇ ਤੋਂ ਹੀ ਧਾਰਨਾ ਕਰਕੇ ਬੈਠਾ, ਮੈਂ ਸਾਰੀ ਰਾਤ ਕਰਨਾ ਹੈ, ਭਾਵੇਂ ਸਰੀਰ ਇਜਾਜ਼ਤ ਨਹੀਂ ਦਿੰਦਾ। ਹਠ ਹੈ, ਇਹ ਹਠ ਹੈ। ਹਠ ਕਰ ਕਰੇ ਸੋ ਕਹੀ ਨਾ ਲੇਖੇ, ਗੁਰੂ ਅਰਜਨ ਦੇਵ, ਕਿਸੇ ਵੀ ਲੇਖੇ ਨਹੀਂ, ਕਿਸੇ ਵੀ ਲੇਖੇ। ਹਠ ਨਾ ਪਤੀਜੇ ਬਹੁ ਭੇਖੇ, ਗੁਰੂ ਅਮਰਦਾਸ ਜੀ, ਕਿਸੇ ਲੇਖੇ ਚ ਨਹੀਂ, ਸਹਿਜ ਲੇਖੇ ਲੇਖੇ। ਕਰੋੜ ਦਫਾ Waheguru Waheguru ਆਖਦਿਆਂ ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟੇਗਾ, ਨਹੀਂ ਮਿਟੇਗਾ। ਇੱਕ ਦਫਾ Waheguru ਆਖਦਿਆਂ ਸਾਰੇ ਹੀ ਦੁੱਖ ਮਿਟ ਜਾਂਦੇ, ਸਾਰੇ ਹੀ ਪਾਪ ਮਿਟ ਜਾਂਦੇ। ਕਰੋੜ ਦਫਾ ਰਾਮ ਰਾਮ ਕਹਿਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਇੱਕ ਦਫਾ ਰਾਮ ਕਹਿਣਾ ਬੜਾ ਔਖਾ, ਬੜਾ ਕਠਿਨ।
ਕੀ ਕਠਿਨਾਈ ਹੈ? ਜ਼ਬਾਨ ਆਖੇ Waheguru, ਮਨ ਸਰੋਤਾ। ਜ਼ਬਾਨ ਵੀ ਵਕਤਾ ਬਣਦੀ ਹੈ, ਮਨ ਵੀ ਵਕਤਾ ਬਣਦਾ, ਮਨ ਕੁਝ ਬੋਲ ਰਿਹਾ, ਉਹ ਦੋਵੇਂ ਹੀ ਬੋਲਣ ਤੇ ਸੁਣੇ ਕੌਣ? ਤੋ ਆਪਣਾ ਮਨ ਤੇ ਸੁਣਦਾ ਨਹੀਂ। ਇੱਕ ਬੰਦਾ ਰਾਮਾਇਣ ਦੀ ਕਥਾ ਕਰ ਰਿਹਾ ਹੁੰਦਾ, ਚਾਰ ਸੁਣਨ ਵਾਲੇ ਹੁੰਦੇ ਨੇ, 10 ਹੌਰਨ ਲਾਏ ਹੁੰਦੇ ਨੇ, ਸਾਰਾ ਮਹੱਲਾ ਸੁਣੇ, ਤੇਰੇ ਮਨ ਨੇ ਨਹੀਂ ਸੁਣੇ, ਸਾਰਾ ਮਹੱਲਾ ਕੀ ਖਾਕ ਸੁਣੇਗਾ? ਲੋਕਾਂ ਦੀ ਨੀਂਦ ਖਰਾਬ ਕਰਨੀ, ਬੱਚਿਆਂ ਨੇ ਪੜ੍ਹਨਾ ਹੁੰਦਾ, ਕੋਈ ਬਿਮਾਰ ਹੋਵੇਗਾ। ਪਿੰਡ ਦਾ ਇੱਕ ਗੁਰਦੁਆਰਾ ਹੈ, ਇੱਕੋ ਹੀ ਬੰਦਾ ਸੁਖਮਨੀ ਸਾਹਿਬ ਦਾ ਪਾਠ ਪਿਆ ਕਰਦਾ ਹੁੰਦਾ, ਕੋਈ ਸਰੋਤਾ ਵੀ ਨਹੀਂ, ਹੌਰਨ ਉੱਪਰ 6 ਲਾਏ ਹੋਏ। ਗਿਆਨੀ ਰਣਜੀਤ ਸਿੰਘ ਦੇ ਕਈ ਦਫਾ ਟੇਪ ਹੀ ਲਾਈ ਹੁੰਦੇ ਨੇ ਅਗਲੇ ਦੀ ਨੀਂਦ ਖਰਾਬ ਕਰਨ ਵਾਸਤੇ, ਖੁਦ ਨਹੀਂ ਸੁਣਨਾ, ਇੰਨੇ ਹੌਰਨ ਲਾਏ, ਖਾਮਾ ਖਾ ਸਾਰੇ ਮਹੱਲੇ ਨੂੰ ਵਕਤ ਪਾਣਾ। ਕਾਨੂੰਨ ਬਣਨਾ ਚਾਹੀਦਾ ਇਸ ਦੇਸ਼ 'ਚ। ਕਿਸੇ ਦਾ ਵਕਤ ਖਰਾਬ ਕਰਨਾ, ਕਿਸੇ ਨੂੰ ਜ਼ਬਰਦਸਤੀ ਸੁਣਾਉਣਾ ਗੁਨਾਹ ਹੈ, ਪਾਪ ਹੈ। ਨਹੀਂ ਸਾਰਾ ਮਹੱਲਾ ਸੁਣੇ ਪਵਿੱਤਰ ਹੋਵੇ, ਤੂੰ ਤੇ ਕਮਬਖਤ ਪਵਿੱਤਰ ਹੋਇਆ ਨਹੀਂ, ਸਾਰਾ ਮਹੱਲਾ ਕੀ ਖਾਕ ਪਵਿੱਤਰ ਹੋਵੇਗਾ? ਐਵੇਂ ਨਿਕੰਮਾ ਪਖੰਡ, ਅਗਲਿਆਂ ਦਾ ਵਕਤ ਜ਼ਾਇਆ ਕਰਨਾ, ਕਿਸੇ ਬਿਮਾਰ ਨੂੰ ਤਕਲੀਫ ਪਹੁੰਚਾਣੀ, ਬੱਚਿਆਂ ਨੇ ਪੜ੍ਹਨਾ ਹੋਵੇਗਾ। ਮੈਂ ਇਸ ਤਰ੍ਹਾਂ ਦੇ ਹੱਠ ਨਾਲ ਕਦੀ ਸਹਿਮਤ ਨਹੀਂ। ਪਖੰਡ ਹੈ, ਦੂਜਿਆਂ ਨੂੰ ਦੁੱਖ ਦੇਣਾ ਹੈ, ਭਜਨ ਨਹੀਂ ਹੈ, ਦੂਜਿਆਂ ਨੂੰ ਦੁੱਖ ਦੇਣਾ ਹੈ, ਤਕਲੀਫ ਦੇਣੀ। ਭਜਨ ਤੇ ਉਹ ਹੈ ਜ਼ਬਾਨ ਬੋਲੇ ਤੇ ਮਨ ਸੁਣੇ, ਜਾਂ ਕਿਸੇ ਦੀ ਜ਼ਬਾਨ ਬੋਲ ਰਹੀ ਹੈ ਤੇ ਮਨ ਸੁਣੇ, ਮਨ ਸਰੋਤਾ ਬਣੇ। ਸੁਰਤ ਦੇ ਤਿੰਨ ਅਰਥ ਨੇ। ਸੁਰਤ, ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਸੁਰਤ ਦੇ ਤਿੰਨ ਅਰਥ ਨੇ। ਇਹ ਤੇ ਸਰੋਤਾ ਹੈ, ਸੁਰਤ ਦੇ ਚ ਹੈ, ਸ਼ਬਦ ਸੁਰਤ ਦੇ ਚ ਹੈ, ਇਹ ਤੇ ਸੁਰਤ ਦੇ ਚ ਹੈ। ਅਗਰ ਸੁਰਤ ਦੇ ਚ ਹੈ ਤੇ ਸੁਰਤ ਆ ਜਾਏਗੀ, ਇਹਨੂੰ ਸੁਰਤ ਆ ਗਈ। ਅਗਰ ਸੁਰਤ ਆ ਗਈ ਹੈ ਤਾਂ ਸੁਰਤ ਜੁੜ ਜਾਏਗੀ। ਇਹ ਤਿੰਨੇ ਹੀ ਕੰਮ ਇੱਕ ਸੈਕਿੰਡ ਦੇ ਚ ਆਉਂਦੇ। ਸੁਰਤ ਦਾ ਜੁੜਨਾ, ਸੁਰਤ ਦਾ ਮਿਲਣਾ ਔਰ ਸਰੋਤਾ ਹੋਣਾ। ਇਹ ਸੁਰਤ ਦੇ ਚ ਹੈ, ਸੁਣ ਰਿਹਾ, ਇਹਨੂੰ ਸੁਰਤ ਆ ਗਈ, ਸਮਝ ਆ ਗਈ, ਇਹਦੀ ਸੁਰਤ ਜੁੜ ਗਈ। ਇਹ ਤਿੰਨ ਘਟਨਾਵਾਂ ਇੱਕ ਸੈਕਿੰਡ ਦੇ ਚ, ਇੱਕ ਸੈਕਿੰਡ, ਇੱਕ ਛਿਨ ਦੇ ਚ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਛਿਨ ਇੱਕ ਦਮ ਹੈ। ਅਗਰ ਕੋਈ ਇੱਕ ਦਮ ਵਿੱਚ ਆ ਜਾਏ, ਮਨੁੱਖ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ। 6-6 ਜਗ੍ਹਾ ਤੇ ਕੀਰਤਨ ਕਰਨ ਵਾਲੇ ਤੁਹਾਨੂੰ ਮਿਲਣਗੇ, 18-18 ਘੰਟੇ ਪਾਠ ਕਰਨ ਵਾਲੇ ਵੀ ਤੁਹਾਨੂੰ ਮਿਲਣਗੇ। 2-4 ਜਗ੍ਹਾ ਸਰੀਰ ਮੇਰਾ ਠੀਕ ਹੋਵੇ ਤੇ ਮੈਂ ਵੀ ਕਥਾ ਕਰ ਲੈਂਦਾ, ਪਰ ਯਕੀਨ ਜਾਣੋ 45 ਸਾਲ ਕਥਾ ਕਰਕੇ ਮੈਨੂੰ ਇਹ ਸਮਝ ਆਈ ਹੈ, ਇੱਕ ਦਫਾ Waheguru ਆਖਣਾ ਔਖਾ ਹੈ, ਕਠਨ ਹੈ, ਜਿਹਦੇ ਨਾਲ ਸਾਰੇ ਹੀ ਪਾਪ ਧੁਲ ਜਾਂਦੇ, ਸਾਰੇ ਹੀ ਦੁੱਖ ਮਿਟ ਜਾਂਦੇ, ਪਰਮ Anand ਦੀ ਪ੍ਰਾਪਤੀ ਹੋ ਜਾਂਦੀ। ਇਤਨੀ ਮੈਨੂੰ ਸਮਝ ਆ ਜਾਂਦੀ, ਹੋਰ ਹੰਕਾਰ ਨਹੀਂ, ਇਤਨੀ ਮੈਨੂੰ ਸਮਝ ਆ ਗਈ।
ਭਜਨ ਉਹੀ ਹੈ, ਜ਼ਬਾਨ ਵਕਤਾ ਬਣੇ, ਮਨ ਸਰੋਤਾ ਬਣੇ, ਫਿਰ ਸਹਿਜ ਅਵਸਥਾ ਬਣ ਜਾਂਦੀ ਹੈ। Waheguru ਆਖਿਆ ਹੋਇਆ ਰਸ ਬਣ ਜਾਂਦਾ, ਸਾਰੇ ਦੁੱਖ ਮਿਟ ਜਾਂਦੇ, ਸਾਰੇ ਸੰਤਾਪ ਮਿਟ ਜਾਂਦੇ ਨੇ। ਕਰਕੇ ਦੇਖਣਾ ਇਤਨਾ ਔਖਾ ਹੈ, ਇਤਨਾ ਔਖਾ ਹੈ, ਜ਼ਬਾਨ ਵਕਤਾ ਬਣ ਜਾਏਗੀ, Waheguru Waheguru, ਮਨ ਸਰੋਤਾ ਨਹੀਂ ਬਣੇ, ਨਹੀਂ ਬਣੇ। ਕਿਉਂ? ਮਨ ਵਿੱਚ ਬੜੀ ਪਰਬਲ ਵਾਸ਼ਨਾ ਹੈ, ਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਉਹਦਾ ਚਿੰਤਨ ਰੂਪ ਦੇ ਵਿੱਚ ਚੱਲਦਾ ਹੈ, ਉਹਦਾ ਚਿੰਤਨ ਧਨ ਸੰਪਦਾ ਦੇ ਚੱਲਦਾ ਹੈ, ਉਹਦਾ ਚਿੰਤਨ ਪ੍ਰਭਤਾ ਦੇ ਚੱਲਦਾ ਹੈ। ਹੰਕਾਰ ਵਾਸ਼ਨਾ ਪ੍ਰਭੂ ਦੇ ਚ ਨਹੀਂ। ਜ਼ਬਾਨ ਕਰਦੀ ਰਹਿੰਦੀ ਹੈ Waheguru Waheguru. ਹੁਣ ਮੈਂ ਅਰਜ਼ ਕਰਾਂ, ਕਾਲ ਦੇ ਜੋ ਮਿਲਦਾ ਹੈ ਵਿਛੜਦਾ ਹੈ, ਕਾਲ ਦੇ ਚ ਦੋ ਨੇ, ਅਕਾਲ ਮਿਲਦਾ ਹੈ ਵਿਛੜਦਾ, ਬਸ ਇੰਨੀ। ਸੁੱਖ ਮਿਲ ਗਿਆ ਵਿਛੜੇਗਾ ਨਹੀਂ, ਜਾਏਗਾ ਨਹੀਂ। ਇੱਕ ਜੀਵਨ ਮਿਲਿਆ ਜਾਏਗਾ ਨਹੀਂ, ਮ੍ਰਿਤੂ ਤੋਂ ਰਹਿਤ ਜੀਵਨ। ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ, ਉਹਦੇ 'ਚ ਕੋਈ ਚਿੰਤਾ ਨਹੀਂ ਹੋਵੇਗੀ। ਅਕਾਲ ਦੇ ਪਰਮ Anand ਹੋਵੇਗਾ, ਕਾਲ ਨਹੀਂ ਹੋਵੇਗਾ, ਸਮਾਂ ਨਹੀਂ ਹੋਵੇਗਾ। ਚਲੋ ਇਸ ਨੂੰ ਮੈਂ ਇੱਕ ਹੋਰ ਢੰਗ ਨਾਲ ਵੀ ਬਿਆਨ ਕਰਾਂ, ਸਮਾਂ ਹੋਣ ਲੱਗੇ, ਸਮਾਪਤੀ ਕਰਦਾ। ਮਨੁੱਖ ਦੁੱਖ ਦੇ ਚ ਬੈਠਾ ਹੋਵੇ, ਇੱਕ ਮਿੰਟ ਇੰਜ ਲੰਘਦਾ ਜਿਵੇਂ ਇੱਕ ਘੰਟਾ। ਮਨੁੱਖ ਬੇਚੈਨ, ਪਰੇਸ਼ਾਨ ਤੇ ਪੀੜਾ ਵਿੱਚ ਬੈਠਾ ਹੋਵੇ, ਵੇਦਨਾ ਵਿੱਚ ਬੈਠਾ ਹੋਵੇ, ਤੜਪ ਰਿਹਾ ਹੋਵੇ, ਇੱਕ ਘੰਟਾ ਇੰਜ ਲੰਘਦਾ ਜਿਵੇਂ ਇੱਕ ਦਿਨ, ਸਮਾਂ ਲੰਬਾ ਹੋ ਜਾਂਦਾ। ਇੱਕ ਦਿਨ ਇੰਜ ਲੰਘਦਾ ਜਿਵੇਂ ਇੱਕ ਯੁੱਗ, ਇੱਕ ਸਾਲ, ਸਮਾਂ ਲੰਬਾ ਹੋ ਜਾਂਦਾ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ। ਬਗੌਰ ਮੁਤਾਲਾ ਕਰਨਾ। ਬਾਬਾ ਫਰੀਦ ਕਹਿੰਦੇ ਨੇ, ਫਰੀਦਾ ਰਾਸੀ ਵੱਡੀਆਂ ਕਿਉਂ ਦੁੱਖ ਦੁੱਖ ਉੱਠਣ ਦੁੱਖਣਾ, ਔਕੇ ਨੇ, ਔਕੇ ਵਿਛੋੜੇ ਚ ਨਿਕਲਦੇ। ਧਨ ਦਾ ਵਿਛੋੜਾ, ਪ੍ਰਭਤਾ ਦਾ ਵਿਛੋੜਾ, ਪਦਾਰਥਾਂ ਦਾ ਵਿਛੋੜਾ, ਪਰਿਵਾਰ ਦਾ ਵਿਛੋੜਾ ਜਾਂ ਨਿਰੰਕਾਰ ਦਾ ਵਿਛੋੜਾ ਤੜਪਾਏਗਾ। ਸਿਹਤ ਦਾ ਵਿਛੋੜਾ, ਮਾਣ ਮਰਿਆਦਾ ਦਾ ਵਿਛੋੜਾ ਤੜਪਾਏਗਾ, ਰੁਲਾਏਗਾ, ਔਕੇ ਨਿਕਲਣਗੇ। ਔਕਿਆਂ 'ਚ ਸਮਾਂ ਲੰਬਾ ਹੋ ਜਾਂਦਾ, ਦੁੱਖ ਦੇ ਸਮਾਂ ਲੰਬਾ, ਬਹੁਤ ਲੰਬਾ ਹੋ ਜਾਂਦਾ, ਇਤਨਾ ਲੰਬਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ, ਚਾਰ ਪਹਿਰ ਚੌ ਜੁਗੇ ਸਮਾਨ, ਰਹਿਣ ਭਈ ਤਬ ਅੰਤ ਨਾ ਜਾਣ। ਦਿਨ ਦੇ ਚਾਰ ਪਹਿਰ ਕਿਤੇ ਚਾਰ ਯੁਗਾਂ ਵਰਗੇ, ਚਾਰ ਯੁੱਗ ਨਹੀਂ ਲੰਘਦੇ। ਜਿਤਨਾ ਵੱਡਾ ਦੁੱਖ ਉਤਨਾ ਹੀ ਸਮਾਂ ਲੰਬਾ ਹੋ ਜਾਂਦਾ, ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਔਰ ਬੰਦਾ ਕਹਿੰਦਾ ਲੈ ਅੱਜ ਦਾ ਦਿਨ ਹੁਣੇ ਆਇਆ, ਹੁਣੇ ਹੀ ਚਲਾ ਗਿਆ। ਰਸ ਦੇ Anand ਦੇ, ਅੱਜ ਦੀ ਰਾਤ ਹੁਣੇ ਆਈ, ਹੁਣੇ ਚਲੀ ਗਈ। ਪਰਮ Anand ਵਿੱਚ ਸਮਾਂ ਖੋ ਜਾਂਦਾ, ਰਹਿੰਦਾ ਹੀ ਨਹੀਂ, ਰਹਿੰਦਾ।
ਇਹ ਵੀ ਮੈਂ ਅਰਜ਼ ਕਰਾਂ, ਸਮਾਂ ਖੋ ਗਿਆ, ਪਾਠ ਜਪ ਹੈ, ਸਮਾਂ ਮੌਜੂਦ ਹੈ, ਇਹ ਜਪ ਨਹੀਂ ਹੈ। ਭਾਵੇਂ Simran ਕਰਦਾ ਪਿਆ, ਜਪ ਪਾਠ ਹੀ ਕਰ ਰਿਹਾ, ਕੁਛ ਵੀ ਨਹੀਂ। ਮੈਨੂੰ ਇਸ ਸੰਬੰਧ ਵਿੱਚ ਘਟਨਾ ਯਾਦ ਆਈ। ਬਾਬਾ ਬਲਵੰਤ ਸਿੰਘ ਹੁਣਾਂ ਨਾਲ ਮੈਂ ਭਰਮਣ ਕਰਦਾ ਹੁੰਦਾ ਸੀ, ਬਹੁਤ ਪੁਰਾਣੀ ਗੱਲ, ਕੋਈ 30-35 ਸਾਲ ਪੁਰਾਣੀ। ਮੇਰੀ ਚੜ੍ਹਦੀ ਜਵਾਨੀ ਸੀ, ਕਟਕ ਦੀ ਗੱਲ ਹੈ, ਉੜੀਸਾ ਦੀ। ਉਹ ਕਥਾ ਕਰ ਰਹੇ ਸਨ ਜਪਜੀ ਸਾਹਿਬ, ਮੈਂ ਨਾਲ ਸੀ। ਮਹਾਨਦੀ ਦੇ ਕਿਨਾਰੇ ਗੁਰਦੁਆਰਾ ਹੈ, ਬੜਾ ਰਮਣੀਕ ਸਥਾਨ, ਇਤਿਹਾਸਕ ਸਥਾਨ ਹੈ ਗੁਰੂ ਨਾਨਕ ਦੇਵ ਜੀ ਦਾ। ਉਸ ਦਿਨ ਸੰਤ ਪਿਆਰਾ ਸਿੰਘ ਜਗਨਨਾਥਪੁਰੀ ਆਏ ਸਨ, ਉੱਥੋਂ 20 ਮੀਲ ਦੀ ਦੂਰੀ ਤੇ। ਤੇ ਮੈਨੂੰ ਬਾਬਾ ਬਲਵੰਤ ਸਿੰਘ ਕਹਿਣ ਲੱਗੇ ਵੀ ਕੱਲ੍ਹ ਸਵੇਰੇ ਅੰਮ੍ਰਿਤ ਵੇਲੇ ਬਾਬਾ ਪਿਆਰਾ ਸਿੰਘ ਨੂੰ ਲੈ ਕੇ ਆਉਣਾ ਹੈ ਜਗਨਨਾਥਪੁਰੀ ਤੋਂ। ਸਵੇਰੇ 5 ਵਜੇ ਮੈਨੂੰ ਰੁਖਸਤ ਕਰ ਦਿੱਤਾ ਅੰਮ੍ਰਿਤ ਵੇਲੇ, ਤੇ ਗਾਲਬਨ 8 ਤੋਂ 9 ਬਾਬਾ ਜੀ ਕਥਾ ਕਰਦੇ ਸਨ। ਮੈਂ ਕਿਹਾ ਚਲੋ ਮੈਂ ਕਥਾ ਦੇ ਟਾਈਮ ਆ ਜਾਵਾਂਗਾ, ਆਪਣੀ ਤਰਫੋਂ ਮੈਂ ਇਹ ਸੋਚਿਆ। ਪਰ ਮੈਂ ਪਹੁੰਚਿਆ ਜਗਨਨਾਥਪੁਰੀ, ਅਜੇ ਉਹਨਾਂ ਨੇ ਸਮਾਨ ਆਪਣਾ ਪੈਕ ਨਹੀਂ ਕੀਤਾ ਸੀ ਤੇ ਕੁਝ ਰੋਡ ਸਿੰਗਲ ਰੋਡ ਸੀ, ਢੰਗ ਨਾਲ ਗੱਡੀ ਚਲੀ ਨਾ। ਵਾਪਸੀ ਤੇ 10 ਵਜੇ ਤੱਕ ਪਹੁੰਚੇ। ਬਾਬਾ ਜੀ ਕਥਾ ਕਰਕੇ ਕਮਰੇ 'ਚ ਆ ਗਏ। ਮੈਂ ਕਿਹਾ ਬਾਬਾ ਜੀ ਕਥਾ ਕਰ ਆਏ? ਕਹਿੰਦਾ ਹਾਂ, ਖੱਪ ਕੇ ਆ ਗਏ, ਖੱਪ ਕੇ ਆ। ਮੈਂ ਕਿਹਾ ਹੱਦ ਹੋ ਗਈ, ਖੱਪ ਕੇ ਆ ਗਏ। ਮੈਂ ਕਿਹਾ ਉਮਰ ਵਡੇਰੀ ਹੋ ਗਈ, 80 ਸਾਲ ਦੇ ਹੋ ਗਏ ਨੇ, ਅਣਹੋਣੀਆਂ ਗੱਲਾਂ ਕਰਨ ਲੱਗ ਪਏ। ਅੰਦਰ ਮੈਂ ਇਹ ਸੋਚਿਆ, ਮੈਨੂੰ ਸੋਚ ਦੇ ਡੁੱਬਿਆ ਦੇਖ ਕੇ ਨਾ ਹੈਰਾਨ। ਕਹਿਣ ਲੱਗੇ ਮਸਕੀਨ ਤੂੰ ਨਹੀਂ ਸਮਝੇਗਾ, ਕਥਾ ਹੋ ਜਾਏ ਬੰਦਗੀ ਹੈ, ਕਰਨੀ ਪੈ ਜਾਏ ਤੇ ਖਪਣਾ ਹੀ ਖਪਣਾ। ਪਾਠ ਹੋ ਜਾਏ ਭਜਨ ਹੈ, ਕਰਨਾ ਪੈ ਜਾਏ ਤੇ ਖਪਣਾ ਹੀ ਖਪਣਾ। ਕੀਰਤਨ ਹੋ ਜਾਏ ਬੰਦਗੀ ਹੈ, ਕਰਨਾ ਪੈ ਜਾਏ ਖਪਣਾ ਹੀ ਖਪਣਾ ਹੀ ਹੈ। ਅੱਜ ਖੱਪ ਕੇ ਆਏ, ਖੱਪ ਕੇ। ਯਕੀਨ ਜਾਣੋ ਉਦੋਂ ਮੈਨੂੰ ਨਹੀਂ ਸਮਝ ਪਈ ਸੀ, ਮੈਨੂੰ ਅੱਜ ਸਮਝ ਪਈ ਹੈ। ਕਥਾ ਕਦੀ ਕਦੀ ਆਉਂਦੀ ਹੈ, ਖਪਣਾ ਰੋਜ਼ ਹੀ ਆਉਂਦਾ। ਕੀਰਤਨ ਕਦੀ ਕਦਾਈ ਕਿਸੇ ਦਾ ਆਉਂਦਾ, ਰੋਜ਼ ਹੀ ਖੱਪੀ ਜਾ ਰਹੇ ਨੇ। ਬੜੇ ਬੜੇ ਕੀਰਤਨ ਦਰਬਾਰ, ਔਖੇ ਨਾ ਹੋਣਾ, ਮੈਨੂੰ ਪਤਾ ਨਹੀਂ ਤੁਹਾਡੇ ਹਾਜ਼ਮੇ ਦਾ ਕਿੰਨੀ ਗੱਲ ਪਚਾਓਗੇ। ਖੱਪਣਾ ਹੀ ਦਰਬਾਰ ਹੁੰਦਾ ਹੈ, ਕੀਰਤਨ ਦਰਬਾਰ ਤੇ ਕਦੀ ਕਦੀ। ਅਵਲ ਕੀਰਤਨ ਦਰਬਾਰ ਨਹੀਂ, ਦਰਬਾਰ ਤੇ ਗੁਰੂ ਦਾ, ਗੁਰੂ ਦੇ ਦਰਬਾਰ ਦੇ ਕੀਰਤਨ। ਕੀਰਤਨ ਖੁਦ ਦਰਬਾਰ ਹੈ ਤਾਂ ਫਿਰ ਗੁਰੂ ਕੀ ਹੈ, ਪਰਮਾਤਮਾ ਕੀ ਹੈ? ਕੁਝ ਵੀ ਨਹੀਂ ਹੈ। ਇਹ ਗਲਤ ਸ਼ਬਦ ਹੈ ਜੋ ਸਿੱਖ ਜਗਤ ਦੇ ਗੁਰਮਤਿ ਦੇ ਚੱਲ ਰਿਹਾ ਹੈ। ਦਰਬਾਰ ਤੇ ਗੁਰੂ ਦਾ, ਗੁਰੂ ਦੇ ਦਰਬਾਰ ਦੇ ਕੀਰਤਨ, ਪ੍ਰਭੂ ਦੇ ਦਰਬਾਰ ਦੇ ਕੀਰਤਨ। ਕੀਰਤਨ ਖੁਦ ਦਰਬਾਰ ਹੈ ਤਾਂ ਫਿਰ ਪਰਮਾਤਮਾ ਕੀ ਹੈ? ਕੀਰਤੀ ਤਾਂ ਉਸ ਦੀ ਕਰਨੀ।
ਪਰ ਮੱਖੀ ਤੇ ਮੱਖੀ ਮਾਰੀ ਜਾ ਰਹੀ ਹੈ ਅਣਗਹਿਲੀ। ਇੱਕ ਹੋਰ ਵੀ ਅਰਜ਼ ਕਰਦੇ ਹਾਂ, ਈਰਾਨੀ ਸੂਫੀ ਸੰਤ ਸ਼ੇਖ ਸਾਦੀ ਨੇ ਕਿਹਾ, ਗਲਤੁਲ ਆਮ ਸਹੀ, ਗਲਤੁਲ ਆਮ ਸਹੀ। ਬਹੁ ਗਿਣਤੀ ਵਿੱਚ ਬੰਦੇ ਗਲਤ ਹੋਵਨ ਤਾਂ ਗਲਤ ਨਹੀਂ ਸਮਝੇ ਜਾਂਦੇ, ਸਹੀ ਸਮਝੇ। 99 ਬੰਦੇ ਗਲਤ ਹੋਵਨ ਤੇ ਇੱਕ ਠੀਕ ਹੋਵੇ ਤਾਂ ਹਰ ਇੱਕ ਨੇ ਕਹਿਣਾ 99 ਠੀਕ ਨੇ, ਇੱਕ ਗਲਤ ਹੋਵੇ। ਇੰਨੇ ਬੰਦੇ ਗਲਤ ਥੋੜੀ ਹੋ ਸਕਦੇ ਨੇ। ਪਰ ਮੈਂ ਅਰਜ਼ ਕਰਾਂ, ਅਗਰ 99 ਇੱਕ ਪਾਸੇ ਨੇ ਤੇ ਇੱਕ ਇਸ ਪਾਸੇ, 99 ਗਲਤ ਹੋਣਗੇ, ਸਹੀ ਤੇ ਕੋਈ ਇੱਕ ਅੱਧ ਹੁੰਦਾ। ਭੀੜ ਸ਼ਬਦ ਭੇੜਾਂ ਤੋਂ ਬਣਿਆ। ਮਹਾਤਮਾ ਬੁੱਧ ਨੇ ਆਪਣੇ ਚਚੇਰੇ ਭਰਾ Anand ਨੂੰ ਕਿਹਾ ਸੀ, Anand, ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ। ਤਾਂ ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਕੋਈ ਇੱਕ। ਪਰ ਲੋਕੀ ਤੇ ਭੀੜ ਤੋਂ ਪ੍ਰਭਾਵਿਤ ਨੇ, ਤੇ ਭੀੜ ਤੇ ਹਮੇਸ਼ਾ ਮੂਰਖਾਂ ਦੀ ਆਉਂਦੀ ਹੈ, ਤੇ ਤਾਕਤ ਵੀ ਮੂਰਖਾਂ ਕੋਲ ਆਉਂਦੀ ਹੈ, ਇਹ ਵੀ ਮੈਂ ਸ਼ਕਤੀ ਵੀ ਮੂਰਖਾਂ ਕੋਲ ਆਉਂਦੀ। ਸਾਰਾ ਬਨਾਰਸ ਕਹਿ ਰਿਹਾ ਹੈ ਕਬੀਰ ਪਾਗਲ ਹੈ, ਲੋਗ ਕਹੇਂ ਕਬੀਰ ਬੌਰਾਨਾ। ਬੜੀ ਕੀਮਤੀ ਪੰਕਤੀ। ਇਹ ਸਾਰਾ ਬਨਾਰਸ ਕਹਿ ਰਿਹਾ ਹੈ ਕਬੀਰ ਪਾਗਲ ਹੈ, ਪਾਗਲ ਹੈ। ਹੁਣ ਕੌਣ ਦੱਸੇ, ਇੱਕੋ ਹੀ ਤੇ ਬੰਦਾ ਹੈ ਜਿਹੜਾ ਠੀਕ ਹੈ, ਸਿਆਣਾ ਹੈ, ਬਾਕੀ ਦੇ ਸਭ ਪਾਗਲਾਂ ਦੀ ਭੀੜ ਹੈ। ਪਰ ਤਾਕਤ ਪਾਗਲਾਂ ਕੋਲ ਆਉਂਦੀ ਹੈ। ਇਹ ਫਿਰ ਪਾਗਲ ਲੋਕ ਸਿਆਣੇ ਨੂੰ ਤੱਤੀ ਤਵੀ ਤੇ ਬਿਠਾ ਦਿੰਦੇ, ਬੰਦ ਬੰਦ ਕੱਢ ਦਿੰਦੇ, ਕਿਉਂਕਿ ਭੀੜ ਹੈ। ਬਹੁਤ ਵੱਡੇ ਵੱਡੇ ਗੁਨਾਹ ਹਮੇਸ਼ਾ ਭੀੜ ਨੇ ਕੀਤੇ ਨੇ। ਇਹ ਪਾਗਲ ਮਨੁੱਖ ਸੂਲੀ ਤੇ ਚਾੜ ਦਿੰਦੇ ਨੇ ਈਸਾ ਨੂੰ, ਮਨਸੂਰ ਨੂੰ। ਸੁਕਰਾਤ ਜੈਸੇ ਦਾਨਿਸ਼ਮੰਦ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ। ਤਾਕਤ ਹਮੇਸ਼ਾ ਗਲਤ ਮਨੁੱਖਾਂ ਕੋਲ ਹੁੰਦੀ, ਸ਼ਕਤੀ ਹਮੇਸ਼ਾ ਮੂਰਖਾਂ ਕੋਲ ਹੁੰਦੀ। ਔਰ ਲੋਕਾਂ ਕੋਲੇ ਦਲੀਲ ਹੈ, ਇਤਨੇ ਬੰਦੇ ਗਲਤ ਥੋੜੀ ਹੋ ਸਕਦੇ ਨੇ, ਇਤਨੀ ਵੱਡੀ ਭੀੜ ਹੈ ਤਾਂ ਗਲਤ ਹੈ, ਸਹੀ ਨਹੀਂ ਹੋ ਸਕਦੇ। ਸਹੀ ਤੇ ਕੋਈ ਇੱਕ ਅੱਧ ਬੰਦਾ ਹੁੰਦਾ, ਪਰ ਗਲਤੁਲ ਆਮ ਸਹੀ। ਪਰ ਚੂੰਕਿ ਭੀੜ ਭੇੜਾਂ ਦੀ ਆਉਂਦੀ ਹੈ, ਗਲਤ ਲੋਕਾਂ ਦੀ ਆਉਂਦੀ ਹੈ, ਇਹ ਸਹੀ ਬੰਦੇ ਨੂੰ ਚਾਂਦਨੀ ਚੌਂਕ ਦੇ ਸ਼ਹੀਦ ਕਰ ਦਿੰਦੇ ਨੇ। ਹੈਰਾਨਗੀ, ਕਿਉਂਕਿ ਤਾਕਤ ਹਮੇਸ਼ਾ ਗਲਤ ਬੰਦਿਆਂ ਕੋਲੋਂ। ਜ਼ਹਿਰ ਦਾ ਪਿਆਲਾ ਦੇ ਕੇ ਜਦ ਸੁਕਰਾਤ ਨੂੰ ਸਜ਼ਾਏ ਮੌਤ ਦਿੱਤੀ ਜਾ ਰਹੀ ਸੀ ਐਥਨ ਦੇ, ਅੱਜ ਤੋਂ 2500 ਸਾਲ ਪਹਿਲੇ, ਮੁਨਸਫ ਸਾਹਮਣੇ ਖੜਾ ਹੈ, ਜ਼ਹਿਰ ਪਿਸ ਕੇ ਪਿਆਲਾ ਤਿਆਰ ਕਰਕੇ ਦੇ ਦਿੱਤਾ ਗਿਆ। ਸੁਕਰਾਤ ਪੀਣ ਹੀ ਲੱਗਿਆ, ਮੁਨਸਫ ਨੇ ਰੋਕਿਆ, ਆਖਿਆ ਸੁਕਰਾਤ ਗੱਲ ਸੁਣ, ਮੇਰੇ ਕੋਲ ਅਖਤਿਆਰ ਨੇ, ਮੈਂ ਅਜੇ ਵੀ ਤੈਨੂੰ ਛੱਡ ਸਕਦਾ, ਛੋੜ ਸਕਦਾ, ਇਤਨਾ ਕਾਨੂੰਨ ਮੈਨੂੰ ਇਜਾਜ਼ਤ ਦਿੰਦਾ ਹੈ, ਇਤਨੇ ਅਖਤਿਆਰ ਮੇਰੇ ਕੋਲ ਹੈ, ਪਰ ਇੱਕ ਸ਼ਰਤ ਹੈ, ਤੂੰ ਇਹ ਦੇਸ਼ ਛੱਡ ਕੇ ਚਲਾ ਜਾ, ਇਹ ਛੱਡ ਕੇ ਚਲਾ ਜਾ, ਸਜ਼ਾਏ ਮੌਤ ਤੇਰੀ ਮਾਫ਼। ਅਗਰ ਤੂੰ ਇਹ ਕਰ ਸਕਦਾ ਹੈ ਤੇ ਤੈਨੂੰ ਇਹ ਜ਼ਹਿਰ ਦਾ ਪਿਆਲਾ ਪੀਣ ਦੀ ਲੋੜ ਨਹੀਂ, ਅਸੀਂ ਤੈਨੂੰ ਸਜ਼ਾਏ ਮੌਤ ਨਹੀਂ ਦੇਣੀ। ਸੁਕਰਾਤ ਕਹਿੰਦਾ ਨਹੀਂ, ਮੈਂ ਇਹ ਛੱਡ ਕੇ ਨਹੀਂ ਜਾ ਸਕਦਾ। ਮੌਤ ਤੋਂ ਬਚ ਜਾਏਗਾ। ਸੁਕਰਾਤ ਕਹਿੰਦਾ ਨਹੀਂ ਬਚ ਸਕਦਾ, ਮੈਂ ਜਿੱਥੇ ਜਾਵਾਂਗਾ ਉੱਥੇ ਵੀ ਤੁਹਾਡੇ ਵਰਗੇ ਹੀ ਬੰਦੇ, ਉੱਥੇ ਵੀ ਇਹੀ ਕੁਝ, ਤੇ ਇਹੀ ਕੁਝ ਬੋਲਾਂਗਾ ਜੋ ਕੁਝ ਇੱਥੇ ਬੋਲਦਾ, ਤੇ ਜਿੰਨਾ ਬੋਲਾਂ ਕਰਕੇ ਤੁਸੀਂ ਸਜ਼ਾਏ ਮੌਤ ਮੈਨੂੰ ਦਿੱਤੀ ਹੈ, ਉਹ ਵੀ ਮੈਨੂੰ ਸਿੰਘਾਸਣ ਤੇ ਨਹੀਂ ਬਿਠਾਉਣ ਲੱਗੇ, ਉਹ ਵੀ ਜ਼ਹਿਰ ਦਾ ਪਿਆਲਾ ਪਿਲਾਉਣਗੇ। ਤੇ ਜਦ ਮੈਂ ਫਿਰ ਲੰਬੇ ਚੌੜੇ ਪੁਆੜੇ ਤੋਂ ਲੰਘ ਕੇ ਜ਼ਹਿਰ ਪੀਣੀ ਹੈ, ਇੱਥੇ ਹੀ ਠੀਕ, ਇੱਥੇ ਹੀ ਠੀਕ। ਗਲਤੁਲ ਆਮ ਸਹੀ, ਬਹੁਤ ਗਿਣਤੀ ਲੋਕੀ ਹਮੇਸ਼ਾ ਹੀ ਗਲਤ ਹੁੰਦੇ। ਜਨ ਨਾਨਕ ਕੋਟਨ ਮੈਂ ਕਿਨ, ਇਕ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ। 1 ਕਰੋੜ ਦੇ ਚ ਨਹੀਂ, ਕੋਟਨ ਬਹੁਵਚਨ ਹੈ, ਕਈ ਕਰੋੜਾਂ ਚ ਕੋਈ ਇੱਕ ਕਦ ਮਨੁੱਖ। ਤੇ ਇਹ ਭੀੜ ਗੁਸਤਾਖੀ ਮਾਫ਼ ਭੇੜਾਂ ਦੀ ਹੁੰਦੀ, ਔਰ ਕੀ ਹੁੰਦੀ, ਔਖੇ ਨਹੀਂ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀ। ਉਹ ਕਰੋੜਾਂ ਚ ਇੱਕ ਕੌਣ ਹੈ ਜੋ ਅਕਾਲ ਦੇ ਚ ਆ ਗਿਆ, ਨਿਕਲ ਗਿਆ ਅਕਾਲ ਦੇ। ਤੇ ਕਾਲ ਦੇ ਚੋਂ ਅਕਾਲ ਵਿੱਚ ਪ੍ਰਵੇਸ਼ ਕਰਨ ਦਾ ਦੁਆਰ ਹੈ Vartman. ਬਸ ਮੈਂ ਸਮਾਪਤੀ ਕਰਨ ਲੱਗਾ। Vartman ਜਿਹਨੂੰ ਮੈਂ ਵਰਤ ਸਕਦਾ, ਤੇ Vartman ਇੱਕਦਮ ਹੈ। ਪਹਿਲੇ ਮੈਂ ਇੱਕਦਮ ਦੇ ਚਾਹਾਂ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ। ਇੱਕਦਮ ਦੇ ਟਿਕ ਜਾ, ਖੁਦਾ ਹਾਜ਼ਰ ਨਾਲ, ਤੋ ਖੁਦਾ ਦਾ ਰੂਪ ਹੋ ਜਾਏ। ਸਾਰੇ ਮਹਾਮੰਤਰ ਇੱਕਦਮ ਦੇ ਪੂਰੇ ਹੋ ਜਾਂਦੇ ਨੇ। ਓਮ ਰਾਮ Waheguru ਇੱਕਦਮ ਦੇ ਪੂਰੇ ਹੋ ਜਾਂਦੇ। ਇੱਕਦਮ ਦੇ ਆਉਣ ਦਾ ਇਹ ਢੰਗ ਹੈ। ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ। ਪਰ ਮਨ ਦੀ ਆਦਤ ਹੈ ਕਾਲ ਦੇ ਚ ਰਹਿਣਾ, ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ, ਇਸੇ 'ਚ ਹੀ ਮਨੁੱਖ ਰਹਿੰਦਾ ਹੈ। ਮੈਨੂੰ ਪਰਿਪੂਰਨ ਪਰਮਾਤਮਾ ਨੇ ਬਚਪਨ ਤੋਂ ਕਵੀ ਹਿਰਦਾ ਦਿੱਤਾ ਸੀ, ਸ਼ਾਇਰ ਦਾ ਹਿਰਦਾ, ਉਰਦੂ ਦੀ ਸ਼ਾਇਰੀ ਤੇ ਪੰਜਾਬੀ ਦੀ। ਫਿਰ ਸਤਿਗੁਰ ਨੇ ਕਥਾ ਵਾਚਕ ਬਣਾ ਦਿੱਤਾ, ਸ਼ੁਕਰਾਨਾ, ਧੰਨਵਾਦ। ਲੇਕਿਨ ਕਵਿਤਾ ਦੀ ਮਸ ਹਮੇਸ਼ਾ ਮੇਰੇ ਅੰਦਰ ਰਹੀ ਹੈ। ਮੈਂ ਸਮੇਂ ਦੇ ਸੰਬੰਧ ਵਿੱਚ, ਕਾਲ ਦੇ ਸੰਬੰਧ ਵਿੱਚ ਦੋ ਰੁਬਾਈਆਂ ਲਿਖੀਆਂ ਸਨ, ਇੱਕ ਪੰਜਾਬੀ ਦੇ, ਇੱਕ ਉਰਦੂ ਦੇ। ਰੁਬਾਈ ਅਰਬੀ ਲਫ਼ਜ਼ ਹੈ, ਚਾਰ ਪੰਕਤੀਆਂ 'ਚ ਜਿਹੜੀ ਗੱਲ ਆਖੀ ਜਾਏ, ਇੱਥੇ ਸਾਡੇ ਦੇਸ਼ ਵਿੱਚ ਹੈ ਕਵਿਤ ਜਾਂ ਸਵਈਏ, ਅਰਬ ਦੇ 'ਚ ਹੈ ਰੁਬਾਈ, ਰੁੱਬਾ ਚਾਰ ਨੂੰ ਕਹਿੰਦੇ ਨੇ ਰੁਬਾਈ। ਚਾਰ ਲਾਈਨਾਂ ਦੇ, ਚਾਰ ਸਤਰਾਂ ਦੇ ਗੱਲ ਪੂਰੀ ਕਹਿ ਗਏ, ਉਹਨੂੰ ਕਹਿੰਦੇ ਨੇ ਰੁਬਾਈ। ਦੋ ਸਤਰਾਂ 'ਚ ਗੱਲ ਪੂਰੀ ਕਹਿ ਦੇਣੀ ਸਾਡੇ ਦੇਸ਼ 'ਚ ਕਹਿੰਦੇ ਨੇ ਸ਼ਲੋਕ, ਪਰਸ਼ੀਅਨ ਦੇ 'ਚ ਕਹਿੰਦੇ ਨੇ ਕਿੱਤਾ। ਕਿੱਤਾ। ਚਾਰ ਸਤਰਾਂ ਦੇ 'ਚ ਗੱਲ ਪੂਰੀ ਕਰ ਦੇਣੀ ਸਾਡੇ ਦੇਸ਼ 'ਚ ਕਹਿੰਦੇ ਨੇ ਕਵਿਤਾ ਹੈ, ਅਰਬ ਦੇ 'ਚ ਕਹਿੰਦੇ ਨੇ ਰੁਬਾਈ। ਤੇ ਮੈਂ ਦੋ ਰੁਬਾਈਆਂ ਲਿਖੀਆਂ, ਇੱਕ ਉਰਦੂ ਦੀ, ਇੱਕ ਪੰਜਾਬੀ ਦੀ। ਉਰਦੂ ਦੀ ਤੁਹਾਡੇ ਸਾਹਮਣੇ ਰੱਖਾਂ, ਪੰਜਾਬੀ ਦੀ ਵੀ। ਕੁਛ ਮਾਜ਼ੀ ਕੀ ਖਾਕ ਹੂੰ, ਕੁਛ ਮੁਸਤਕਬਿਲ ਕਾ ਨੂਰ ਹੂੰ। ਮਾਜ਼ੀ ਗੁਜ਼ਰਿਆ ਹੋਇਆ ਸਮਾਂ, ਮੁਸਤਕਬਿਲ ਆਉਣ ਵਾਲਾ। ਕੁਛ ਮਾਜ਼ੀ ਕੀ ਖਾਕ ਹੂੰ, ਕੁਛ ਮੁਸਤਕਬਿਲ ਕਾ ਨੂਰ ਹੂੰ, ਜੀਣਾ ਅਭੀ ਨਹੀਂ ਆਇਆ ਕਿਉਂਕਿ ਹਾਲ ਸੇ ਅਭੀ ਦੂਰ ਹੂੰ। ਹਾਲ Vartman, ਤੇ ਜਿਹੜਾ ਹਾਲ ਵਿੱਚ ਨਾ ਹੋਵੇ, ਈਰਾਨੀ ਕਹਿੰਦੇ ਨੇ ਇਹ ਬੇਹਾਲ ਹੈ, ਇਹ ਬੇਹਾਲ ਹੈ, ਇਹ Vartman ਦੇ ਵਿੱਚ ਨਹੀਂ ਹੈ, ਇਹ ਦੁਖੀ ਬੰਦਾ ਹੈ। ਇਹ ਤੇ ਮਾਜ਼ੀ ਦੀਆਂ ਯਾਦਾਂ ਦੇ ਵਿੱਚ ਜੀ ਰਿਹਾ, ਭੂਤਕਾਲ ਦੀਆਂ ਯਾਦਾਂ ਦੇ ਵਿੱਚ ਹੈ, ਭਵਿੱਖ ਦੀ ਚਿੰਤਾ ਵਿੱਚ ਹੈ। ਕੁਛ ਮਾਜ਼ੀ ਕੀ ਖਾਕ ਹੂੰ, ਕੁਛ ਮੁਸਤਕਬਿਲ ਕਾ ਨੂਰ ਹੂੰ, ਜੀਣਾ ਅਭੀ ਨਹੀਂ ਆਇਆ ਕਿਉਂਕਿ ਹਾਲ ਸੇ ਅਭੀ ਦੂਰ ਹੂੰ। ਪੰਜਾਬੀ ਰੂਪ ਮੈਂ ਇੰਜ ਦਿੱਤਾ ਹੈ, ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ, ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ, ਭਵਿੱਖ ਦੀ ਚਿੰਤਾ ਬਸ ਗੱਲਾਂ ਹੀ ਗੱਲਾਂ, ਭਵਿੱਖ ਦੀ ਚਿੰਤਾ ਬਸ ਗੱਲਾਂ ਹੀ ਗੱਲਾਂ। ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ, ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ। ਜੀਵਨ ਤੇ Vartman ਦੇ ਹੈ, ਪਰਮ Anand ਤੇ Vartman ਦੇ ਹੈ, ਪਰ ਆਉਣ ਵਾਲੇ ਸਮੇਂ ਦੀ ਚਿੰਤਾ, ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦਾ ਬੋਝ ਸਿਰ ਤੇ। ਗੁਰੂ ਤੇਗ ਬਹਾਦਰ ਸਾਹਿਬ ਜੀ ਸਮਝਾਉਂਦੇ ਨੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਸ਼ਲੋਕਾਂ ਦੀ ਇਹ ਬਾਣੀ ਚੱਲਦੀ ਹੈ, ਸਾਰੇ ਹੀ ਸ਼ਲੋਕ ਪੜ੍ਹਨ ਲੱਗ ਪੈਂਦੇ ਨੇ। ਪਹਿਲੇ ਮੈਂ ਵੀ ਸਮਝਦਾ ਸੀ ਸਾਰਿਆਂ ਨੂੰ ਅਰਥ ਬੋਧ ਦਾ ਵੀ ਪਤਾ ਹੋਵੇਗਾ, ਮੈਨੂੰ ਵੀ ਪਤਾ ਹੈ, ਪਰ 3-4 ਸਾਲਾਂ ਤੋਂ ਇਸ ਦੇ ਅਰਥ ਜੋ ਖੁੱਲੇ ਨੇ, ਯਕੀਨ ਜਾਣੋ ਮੈਨੂੰ ਇੰਝ ਜਾਪਦਾ ਲੋਕ ਐਵੇਂ ਹੀ ਪੜ੍ਹਦੇ ਨੇ ਤੇ ਮੈਂ ਵੀ ਐਵੇਂ ਹੀ ਪੜ੍ਹਦਾ ਰਿਹਾ ਕਿ ਗੱਲ ਕੁਛ ਹੋਰ ਹੈ, ਗੱਲ ਕੁਛ ਹੋਰ। ਦੋ ਪੰਕਤੀਆਂ ਦੇ ਸ਼ਲੋਕ ਨੇ ਜ਼ਿੰਦਗੀ ਦਾ ਸਾਰਾ ਰਾਜ਼ ਅੱਗੋਂ ਰੱਖ ਦਿੱਤਾ ਹੈ, ਸਾਗਰ ਨੂੰ ਗਾਗਰ ਦੇ ਵਿੱਚ ਬੰਦ ਕੀਤਾ ਗੁਰੂ ਤੇਗ ਬਹਾਦਰ ਸਾਹਿਬ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਚਿੰਤਾ ਕਿਸ ਦੀ ਹੁੰਦੀ ਹੈ, ਕਿਸ ਚੀਜ਼ ਦੀ ਹੁੰਦੀ ਹੈ? ਚਿੰਤਾ ਦੇ ਦੋ ਕਾਰਨ ਨੇ। ਪ੍ਰਥਮ, ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਹੁੰਦਾ ਜਗਤ ਨਾਲ ਹੋਵੇ, ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ।
ਮੈਂ ਇੱਕ ਦਫਾ ਫਿਰ ਦੁਹਰਾਵਾਂ, ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਹੁੰਦਾ ਜਗਤ ਨਾਲ ਹੋਵੇ ਪਿਆ, ਜਗਤ ਬੁੱਢਾ ਹੁੰਦਾ ਹੋਵੇ ਪਿਆ, ਕਮ ਸੇ ਕਮ ਮੈਂ ਤੇ ਨਾ ਹੋਵੇ। ਇੱਕ ਉਦਾਹਰਨ, ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਹੈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਦੂਸਰਾ, ਐਸਾ ਮੈਂ ਚਾਹੁੰਦਾ, ਐਸਾ ਹੋਣਾ ਹੀ ਚਾਹੀਦਾ, ਐਸਾ ਹੋਣਾ ਹੀ ਚਾਹੀਦਾ। ਮੇਰੀ ਕਾਮਨਾ ਮੈਂ ਚਾਹੁੰਦਾ ਐਸਾ ਹੋਵੇ, ਐਸਾ ਹੋਣਾ ਹੀ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਹੈ ਮਤਾ ਨਾ ਹੋਵੇ, ਨਾ ਹੋਵੇ। ਇਹ ਚਿੰਤਾ ਦੇ ਦੋ ਕਾਰਨ। ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਕਹਿ ਰਹੇ ਨੇ, ਜੋ ਹੁੰਦਾ ਹੈ ਉਹ ਹੁੰਦਾ ਹੈ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਅਣਹੋਣੀ ਹੁੰਦੀ ਨਹੀਂ, ਚਿੰਤਾ ਨੂੰ ਪਰੇ ਸੁੱਟ। ਜੋ ਹੁੰਦਾ ਹੈ ਉਹ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਉਮੀਦ ਇਹ ਗੱਲ ਪਕੜਦੇ ਚਾਹੀਏ ਹੋਵੇ। ਜੋ ਹੁੰਦਾ ਹੈ ਉਹੀ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਤੇਰੇ ਯਤਨਾਂ ਦੇ ਬਾਵਜੂਦ ਵੀ ਨਹੀਂ ਹੋਵੇਗਾ, ਤੇਰੇ ਰੋਕਣ ਦੇ ਬਾਵਜੂਦ ਵੀ ਹੋ ਜਾਏ। ਜੋ ਹੁੰਦਾ ਹੈ ਉਹ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਚਿੰਤਾ ਨੂੰ ਪਰੇ ਸੁੱਟ, ਨਿਸ਼ਚਿੰਤ ਹੋ ਕੇ ਜਪ ਕਰ ਪ੍ਰਭੂ ਦਾ, ਉਹਦੀ ਸਿਫਤੋ ਸਲਾਹ ਕਰ, ਸਾਰੇ ਕੰਮ ਧੰਦੇ ਕਰ। ਜੋ ਹੁੰਦਾ ਹੈ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਨਫਾ ਹੋਇਆ ਹੈ ਹੋਣਾ ਹੀ ਸੀ, ਨਹੀਂ ਹੋਇਆ ਨਹੀਂ ਹੋਣਾ। ਇੱਜ਼ਤ ਮਿਲੀ ਹੈ ਮਿਲਣੀ ਸੀ, ਨਹੀਂ ਮਿਲੀ ਨਹੀਂ ਮਿਲਣੀ। ਜੋ ਹੁੰਦਾ ਹੈ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਚਿੰਤਾ ਤਾਂ ਕੀ ਕੀਜੀਏ, ਹਰ ਵਕਤ ਬੰਦਾ ਚਿੰਤਾ, ਐਸਾ ਹੋਣਾ ਚਾਹੀਦਾ, ਐਸਾ ਨਾ ਹੋਵੇ ਨਾ ਹੋਵੇ, ਚਿੰਤਾ। ਐਸਾ ਨਹੀਂ ਹੋਣਾ ਚਾਹੀਦਾ ਮੇਰੇ ਨਾਲ, ਅੰਦਰ ਚਿੰਤਾ ਕਿਧਰੇ ਹੋ ਨਾ ਜਾਏ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜੋ ਹੁੰਦਾ ਉਹ ਹੁੰਦਾ, ਜੋ ਨਹੀਂ ਹੁੰਦਾ ਨਹੀਂ ਹੁੰਦਾ, ਪਰੇ ਸੁੱਟ ਚਿੰਤਾ ਨੂੰ। ਜੋ ਹੱਸ ਰਹਾ ਹੈ ਸੋ ਹੱਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ। ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਕਿਹੜੇ ਚੱਕਰਾਂ 'ਚ ਪਏ ਹੈ? ਜੈਸੇ ਮਨ ਸ਼ਬਦ ਦੇ ਲੀਨ ਹੁੰਦਾ ਹੈ, Surat ਆ ਜਾਂਦੀ ਹੈ, Surat ਜੁੜ ਜਾਂਦੀ ਹੈ, ਇੱਕ ਸੈਕਿੰਡ ਦੇ ਵਿੱਚ ਘਟਨਾ ਘਟ ਜਾਂਦੀ ਹੈ, ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਐਸਾ ਮਨੁੱਖ ਅਕਾਲ ਵਿੱਚ ਚਲਾ ਜਾਂਦਾ ਹੈ, ਉੱਥੇ ਦੁੱਖ ਸੁੱਖ ਨਹੀਂ ਹੈ, ਦੁੱਖ ਸੁੱਖ ਤੋਂ ਉੱਚੀ ਅਵਸਥਾ ਹੈ। ਜੀਵਨ ਮਿਰਤ ਨਾ ਦੁੱਖ ਸੁੱਖ ਵਿਆਪੇ, ਦੁੱਖ ਸੁੱਖ ਤੋਂ ਉੱਚੀ ਅਵਸਥਾ ਹੈ, ਪਰਮ Anand. ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਤਨੇ ਅਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੇ। ਜਿਸ ਅਵਸਥਾ ਦਾ ਜ਼ਿਕਰ ਇਹ gurbani ਕਰਦੀ ਹੈ, ਦੇਸ਼ਾਂ ਦੇਸ਼ਾਂਤਰਾਂ ਦਾ ਤੇ ਆਪਣੇ ਦੇਸ਼ ਦਾ ਰਟਨ ਕਰਦਿਆਂ ਆ, ਮੈਨੂੰ ਜ਼ਿੰਦਗੀ 'ਚ ਅੱਜ ਤੱਕ ਕੋਈ ਦੋ ਚਾਰ ਬੰਦੇ ਹੀ ਮਿਲੇ, ਬਾਕੀ ਭੀੜ ਹਰ ਜਗ੍ਹਾ ਮਿਲਦੀ। ਯਤਨ ਹੈ, ਰਸਤੇ ਦੇ ਮੁਸਾਫਰ ਨੇ ਪਹੁੰਚ ਗਏ ਹੋਵਨ। ਮੈਨੂੰ ਇਸ 1 ਅਰਬ ਦੀ ਆਬਾਦੀ ਦੇ ਦੇਸ਼ ਦੇ ਦੋ ਚਾਰ ਬੰਦਿਆਂ ਤੋਂ ਜ਼ਿਆਦਾ ਨਹੀਂ ਮਿਲਿਆ। ਇਹ ਵੀ ਮੈਂ ਕੋਟਨ ਮੈਂ ਨਾਨਕ ਕੋ ਨਾਰਾਇਣ ਦੇ, ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨ।
ਕਾਲ ਹੈ, ਅਕਾਲ ਹੈ। ਪਰਮਾਤਮਾ ਦੇ ਕਾਲ ਨਹੀਂ ਹੈ, ਅਕਾਲ ਹੈ। ਸਮਾਂ ਨਹੀਂ ਹੈ, ਵਕਤ ਨਹੀਂ ਹੈ। ਅਗਰ ਮੈਂ ਕਾਲ ਦੇ ਚ ਹਾਂ ਤਾਂ ਮੈਂ ਅਕਾਲ ਦੇ ਚ ਨਹੀਂ ਹਾਂ, ਮੇਰਾ ਕੋਈ ਪਰਮਾਤਮਾ ਨਾਲ ਸੰਬੰਧ ਨਹੀਂ। ਕਾਲ ਦੇ ਪਾਠ ਚੱਲ ਰਿਹਾ ਹੈ, ਕਾਲ ਦੇ ਕਥਾ ਚੱਲ ਰਹੀ, ਕਾਲ ਦੇ ਕੀਰਤਨ ਚੱਲ ਰਿਹਾ ਹੈ। ਔਰ ਯਕੀਨ ਜਾਣੋ, ਅਗਰ ਕਾਲ ਖੋ ਗਿਆ ਹੈ ਤਾਂ ਉਸੇ ਦਿਨ ਕਥਾ ਅਕਾਲ ਦੀ ਹੋਵੇਗੀ, ਉਸ ਤੋਂ ਪਹਿਲੇ ਕਥਾ ਵੀ ਐਵੇਂ ਹੀ ਹੈ, ਕਥਨੀ ਬਦਨੀ ਕਹਿਣ ਦਾ। ਉਸੇ ਦਿਨ ਕੀਰਤਨ ਅਕਾਲ ਦਾ ਹੋਵੇ, ਉਸੇ ਦਿਨ ਪਾਠ ਅਕਾਲ ਦਾ ਹੋਵੇ। ਸ਼ਾਇਦ ਉਸ ਦਿਨ ਤਕੜੀ ਤੋਲਣਾ ਵੀ ਬੰਦਗੀ ਹੋ ਜਾਏ, ਸ਼ਾਇਦ ਉਸ ਦਿਨ ਕੱਪੜੇ ਰੰਗਣਾ ਤੇ ਕੱਪੜੇ ਬਣਾਉਣਾ ਕਿਰਤ ਵੀ ਕੀਰਤੀ ਹੋ ਜਾਏ। ਹੋ ਗਈ ਸੀ, ਕਬੀਰ ਦਾ ਧੰਦਾ ਧਰਮ ਬਣ ਗਿਆ ਸੀ, ਗੁਰੂ ਨਾਨਕ ਦਾ ਤਕੜੀ ਤੋਲਣਾ ਬੰਦਗੀ ਸੀ, ਕਬੀਰ ਦਾ ਜੋ ਹੈ ਨਾਮਦੇਵ ਦਾ ਕੱਪੜਿਆਂ ਨੂੰ ਰੰਗਣਾ ਤੇ ਛਿੰਬਣਾ ਬੰਦਗੀ ਸੀ। ਕਿਸੇ ਦਾ ਕੱਪੜੇ ਛਿੰਬਣਾ ਵੀ ਬੰਦਗੀ ਆਉਂਦਾ ਹੈ, ਕਿਸੇ ਦਾ ਮਾਲਾ ਫੇਰਨਾ ਵੀ ਧੰਦਾ ਹੀ ਆਉਂਦਾ ਹੈ, ਕੁਝ ਵੀ ਨਹੀਂ ਹੁੰਦਾ। ਕਿਸੇ ਦਾ ਧੰਦਾ ਵੀ ਧਰਮ ਆਉਂਦਾ ਹੈ, ਚੌਕ ਦੇ ਵਿੱਚ ਬੈਠ ਕੇ ਜੁੱਤੀਆਂ ਗੰਢਣਾ ਇਹ ਵੀ ਧਰਮ ਆਉਂਦਾ ਹੈ। ਕਿਸੇ ਦਾ ਗੁਰਦੁਆਰੇ ਬੈਠਣਾ ਵੀ ਧੰਦਾ ਹੀ ਆਉਂਦਾ ਹੈ, ਇਹ ਵੀ ਮੈਂ ਕਰ। ਕਿਸੇ ਦੀ ਕਿਰਤ ਕਰਨੀ ਵੀ ਧਰਮ ਆਉਂਦੀ ਹੈ, ਕਿਸੇ ਦਾ ਪਾਠ ਕਰਨਾ ਕੀਰਤਨ ਕਰਨਾ ਵੀ ਧੰਦਾ ਹੋਵੇਗਾ, ਧਰਮ ਨਹੀਂ, ਧੰਦਾ। ਧਰਮ ਤੇ ਅਕਾਲ ਦੇ ਚ ਹੁੰਦਾ, ਕਾਲ ਦੇ ਚ ਨਹੀਂ। ਕਾਲ ਦੇ ਚ ਸਾਰਾ ਹੀ ਧੰਦਾ ਚੱਲਦਾ ਹੈ, ਪਰ ਯਾਤਰਾ ਤੇ ਕਾਲ ਤੋਂ ਹੀ ਆਰੰਭ ਹੋਵੇਗੀ। ਸ਼ੁਰੂ ਤੇ ਕਾਲ ਤੋਂ ਕਰਨਾ ਪਏਗਾ ਤੇ ਪਹੁੰਚਣਾ ਕਿੱਥੇ ਹੋਵੇਗਾ? ਅਕਾਲ ਦੇ। ਕਾਲ ਜਾਲ ਹੈ, ਅਕਾਲ ਦੇ ਪਹੁੰਚਦਿਆਂ ਜਾਲ ਉਤਰ ਜਾਂਦਾ ਹੈ, ਜਨਮ ਦਾ, ਮਰਨ ਦਾ, ਦੁੱਖਾਂ ਦਾ, ਵਿਪਤਾ ਦਾ। ਕਾਲ ਜਾਲ ਜਮ ਜੋ ਨਾ ਸਕੇ, ਸੱਚ ਕਾ ਪੰਥਾ ਥਾਟਿਓ। ਸਮੇਂ ਦੇ ਇਸ ਗੇੜ ਦੇ ਜਿਤਨਾ ਮੈਂ ਕਹਿ ਸਕਦਾ ਸੀ ਮੈਂ ਖੁਲਾਸਾ ਕੀਤਾ ਹੈ। ਜੋ ਸਮਝ ਗੁਰੂ ਬਾਬੇ ਨੇ ਬਖਸ਼ੀ ਤੁਹਾਡੇ ਸਾਹਮਣੇ ਰੱਖੀ ਹੈ। ਸਾਹਿਬ ਰਹਿਮਤ ਕਰਨ, ਇਹ ਅਵਸਥਾ ਸਾਡੀ ਬਣੇ ਤਾਂ ਕਿ ਨਿਰੇ ਹੀ ਫੋਕੇ ਕਰਮ ਕਾਂਡ ਦੀ ਜ਼ਿੰਦਗੀ ਨਾ ਬਤੀਤ ਕਰ ਦਈਏ, ਇਸ ਅਵਸਥਾ ਨੂੰ ਪ੍ਰਾਪਤ ਕਰ ਸਕੀਏ।